ਤੇ ਹੁਣ ਰਾਜਦੇਵ ਸਿੰਘ ਖਾਲਸਾ ਦਾ ਕਹਿਣਾ ਹੈ ਕਿ ਵੀ ਰੌਲਾ ਪਈ ਜਾਂਦਾ ਕਿ ਸੁਖਬੀਰ ਬਾਦਲ Akali Dal ਦੀ ਪ੍ਰਧਾਨਗੀ ਛੱਡੇ। ਸੁਖਬੀਰ ਬਾਦਲ ਕਹਿੰਦਾ ਕਾਹਦੀ ਛੱਡੇ ਪ੍ਰਧਾਨਗੀ? ਸੁਖਬੀਰ ਬਾਦਲ ਤਾਂ ਪ੍ਰਧਾਨ ਹੋ ਹੀ ਨਹੀਂ ਸਕਦਾ Akali Dal ਦਾ। ਉਹ ਕਹਿੰਦੇ Akali Dal ਦੀਆਂ ਜੋ ਰਵਾਇਤਾਂ ਨੇ, ਜੋ ਨਿਯਮ ਨੇ, ਜੋ ਸਿਧਾਂਤ ਨੇ, ਸੁਖਬੀਰ ਬਾਦਲ ਤਾਂ ਉਹਦੇ ਪਰ ਖਰਾ ਨਹੀਂ ਉਤਰਦਾ। ਰਾਜਦੇਵ ਖਾਲਸਾ ਤਾਂ ਕਹਿੰਦੇ ਉਹਦੇ ਪਰ ਤਾਂ ਪ੍ਰਕਾਸ਼ ਸਿੰਘ ਬਾਦਲ ਵੀ ਖਰਾ ਨਹੀਂ ਉਤਰਦਾ। ਇਸ ਲਈ ਕਹਿੰਦੇ ਕਿ ਇਹ ਕਿਵੇਂ ਹੋ ਸਕਦਾ ਕਿ ਹਾਂ, ਸੁਖਬੀਰ ਬਾਦਲ ਨੂੰ ਤੁਸੀਂ ਕਹੋਗੇ ਪ੍ਰਧਾਨਗੀ ਛੱਡੇ, ਉਹਦੀ ਕਾਹਦੀ ਪ੍ਰਧਾਨਗੀ? ਹਾਂ, ਪ੍ਰਧਾਨ ਬਣਾਉਣਾ ਤਾਂ ਸ਼੍ਰੋਮਣੀ Akali Dal ਦਾ ਕਹਿੰਦੇ ਪ੍ਰਧਾਨ ਭਾਈ ਜਸਵੀਰ ਸਿੰਘ ਰੋਡੇ ਵਰਗਾ ਹੋਣਾ ਚਾਹੀਦਾ। ਸੋ ਹੁਣ ਰਾਜਦੇਵ ਸਿੰਘ ਖਾਲਸਾ ਨੇ ਇਹ ਕਹਿ ਕੇ ਕਿ ਪ੍ਰਧਾਨ ਭਾਈ ਜਸਵੀਰ ਸਿੰਘ ਰੋਡੇ ਵਰਗਾ ਹੋਣਾ ਚਾਹੀਦਾ ਹੈ ਜਾਂ ਰੋਡੇ ਹੋਣਾ ਚਾਹੀਦੇ ਨੇ, ਜੇ ਜਸਵੀਰ ਸਿੰਘ ਰੋਡੇ ਪ੍ਰਧਾਨ ਹੋਣਗੇ ਤਾਂ ਕੀ Amritpal Singh ਤੇ ਸਰਬਜੀਤ ਸਿੰਘ ਖਾਲਸਾ ਉਹਨਾਂ ਦੀ ਕਮਾਨ ਹੇਠ ਕੰਮ ਕਰਨਗੇ? ਇਸ ਸਾਰੇ ਪਹਿਲੂ ਦੇ ਦਰਮਿਆਨ ਕੀ ਇਹ ਹੁਣ Akali Dal ਦੇ ਨਾਂ ਦੇ ਉੱਤੇ ਅੱਗੇ ਵਧਣ ਦੀ ਕਵਾਇਦ ਹੈ? ਕੀ ਨਵੇਂ ਦਲ ਨੂੰ ਸ਼੍ਰੋਮਣੀ Akali Dal ਦੇ ਨਾਂ ਦੇ ਉੱਤੇ, ਉਹ ਕਹਿੰਦੇ Akali Dal 1920 ਜਿਹੜਾ ਸੀਗਾ ਉਹ ਸਿਧਾਂਤ ਦੀ ਪਾਲਣਾ ਨਹੀਂ ਹੁੰਦੀ ਜੋ 1920 ਦੇ ਵਿੱਚ Akali Dal ਦੀ ਸਥਾਪਨਾ ਸਮੇਂ ਹੋਈ ਸੀ। ਪਿਛਲੇ ਦਿਨੀ ਚੋਣਾਂ ਦੇ ਦੌਰਾਨ ਜਦੋਂ ਲੋਕ ਸਭਾ ਚੋਣਾਂ ਸੀ, ਤਦ ਜਦੋਂ ਨਤੀਜੇ ਆਏ, Amritpal Singh ਤੇ ਸਰਬਜੀਤ ਸਿੰਘ ਖਾਲਸਾ ਜਿੱਤੇ, ਤਾਂ ਉਸ ਤੋਂ ਬਾਅਦ ਇਸ ਚੀਜ਼ ਨੇ ਇੱਧਰ ਜ਼ੋਰ ਫੜਿਆ ਤੇ ਉੱਧਰ Akali Dal ਦੇ ਅੰਦਰ ਇੱਕ ਖਲਾਅ ਪੈਦਾ ਹੋਣ ਲੱਗਿਆ ਤੇ ਕੁਝ ਧਿਰਾਂ Akali Dal ਚੋਂ ਨਿਕਲ ਕੇ ਬਾਹਰ ਆ ਗਈਆਂ, ਜਿਨ੍ਹਾਂ ਚੋਂ ਚੰਦੂ ਮਾਜਰਾ ਹੋਰੀ ਵੀ, ਜਗੀਰ ਕੌਰ ਹੋਰੀ ਵੀ, ਢੀਂਡਸਾ ਦਾ ਪਰਿਵਾਰ ਵੀ, ਬਰਨਾਲੇ ਦਾ ਪਰਿਵਾਰ ਵੀ, ਹਾਂ ਮਲੂਕਾ ਹੋਰੀ ਵੀ, ਹੈ ਨਾ, ਸੋ ਕਿੰਨੇ ਹੀ ਲੀਡਰ। ਇਹ ਲੀਡਰ ਲੰਘੇ ਦਿਨੀ Amritpal Singh ਦੇ ਘਰ ਤੱਕ ਵੀ ਗਏ ਨੇ। ਹੁਣ ਸਰਬਜੀਤ ਸਿੰਘ ਖਾਲਸਾ ਇਹ ਗੱਲ ਕਹਿੰਦੇ ਆ ਕਿ ਵੀ ਅਸੀਂ ਨਵਾਂ ਦਲ ਬਣਾਉਣਾ ਹੈ ਜਾਂ ਨਵੀਂ ਪਾਰਟੀ ਬਣਾਉਣੀ ਹੈ, ਤੇ ਉਹਨਾਂ ਨੇ ਇਹ ਵੀ ਕਿਹਾ ਕਿ ਮੇਰੇ ਸੰਪਰਕ ਦੇ ਵਿੱਚ, ਸਾਡੇ ਸੰਪਰਕ ਦੇ ਵਿੱਚ ਕਈ ਸਾਬਕਾ ਅਕਾਲੀ ਮੰਤਰੀ ਤੇ ਅਕਾਲੀ ਲੀਡਰ, ਅਕਾਲੀ ਜਥੇਦਾਰ ਨੇ। ਉਧਰ Amritpal Singh ਦੇ ਘਰੇ ਜਾਣਾ, ਉਧਰ ਸਰਬਜੀਤ ਸਿੰਘ ਦਾ ਇਹ ਕਹਿਣਾ, ਉਧਰ ਰਾਜਦੀਪ ਸਿੰਘ ਖਾਲਸਾ ਦਾ ਇਹ ਕਹਿਣਾ ਕਿ Akali Dal ਦਾ ਪ੍ਰਧਾਨ ਭਾਈ ਜਸਵੀਰ ਸਿੰਘ ਰੋਡੇ ਹੋਣਾ ਚਾਹੀਦਾ। ਸੋ ਕੀ ਇਹ ਸਾਰੀ ਕਹਾਣੀ ਦੇ ਪਿੱਛੇ ਇਹ ਅਕਾਲੀ ਲੀਡਰ ਆ ਖਲੋਤੇ ਨੇ? ਕੀ ਇਹਨਾਂ ਅਕਾਲੀ ਲੀਡਰਾਂ ਦੇ ਇਹ ਆਪਣੀ ਤਲਾਸ਼ ਆਪਣੀ ਥਾਂ ਤਾਂ ਨਹੀਂ ਲੱਭ ਰਹੇ, ਆਪਣੇ ਪੈਰ ਜਮਾਉਣ ਨੂੰ ਤਾਂ ਨਹੀਂ ਫਿਰਦੇ? ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜੇ ਸੁਖਬੀਰ ਬਾਦਲ ਵਾਲੀ ਪਾਰਟੀ ਨੂੰ ਨਕਾਰਿਆ ਤਾਂ ਸਾਨੂੰ ਵੀ ਨਾਲੇ ਨਕਾਰਿਆ। ਸੋ ਇਹ ਨਵੇਂ ਮੋਢੇ ਤਾਂ ਨਹੀਂ ਲੱਭ ਰਹੇ ਆਪਣਾ ਹਥਿਆਰ ਚਲਾਉਣ ਲਈ? ਇਹ ਚਰਚਾ। ਪਰ ਰਾਜਦੇਵ ਖਾਲਸਾ ਦੇ ਉੱਤੇ ਰਾਸ਼ਟਰੀ ਸਿੱਖ ਸੰਗਤ ਤੇ RSS ਤੇ ਭਾਜਪਾ ਦੇ ਹਵਾਲੇ ਨਾਲ ਸਵਾਲ ਖੜਾ। ਉਧਰੋਂ ਇਹ ਨਜ਼ਰ ਰੱਖ ਰਹੀਆਂ ਨੇ ਪੰਜਾਬ ਦੀਆਂ ਕੁਝ ਧਿਰਾਂ ਕਿ ਕਿਤੇ ਇਹਦੇ ਪਿੱਛੇ ਸਾਰੀ ਭਾਜਪਾ ਤਾਂ ਨਹੀਂ ਖੇਡ ਕਰ ਰਹੀ।
ਪਰ ਜਦੋਂ ਖਡੂਰ ਸਾਹਿਬ ਹਲਕੇ ਤੋਂ ਲੈ ਕੇ ਫਰੀਦਕੋਟ ਹਲਕੇ ਤੱਕ ਵੋਟ ਪਈ ਹੈ, ਉਹ ਲਹਿਰ ਦੇ ਵਿੱਚ ਪਈ ਹੈ। ਉੱਥੇ ਨਾ ਭਾਜਪਾ ਦਾ ਕੋਈ ਏਜੰਡਾ ਕੰਮ ਕਰ ਸਕਿਆ, ਨਾ ਉੱਥੇ Akali Dal ਦਾ ਕੋਈ ਏਜੰਡਾ ਕੰਮ ਕਰ ਸਕਿਆ, ਨਾ ਆਪ ਦੀ ਕੋਈ ਚਾਲ ਚੱਲੀ, ਨਾ ਕਾਂਗਰਸ ਦਾ ਕੋਈ ਪੈਰ ਲੱਗਿਆ। ਉੱਥੇ ਆਵਾਮ ਦੇ ਹਵਾਲੇ ਨਾਲ ਬਦਲਾਅ ਆਇਆ। ਸੋ ਹੁਣ ਆਵਾਮ ਪੰਜਾਬ ਦੇ ਵਿੱਚ ਨਸ਼ੇ ਤੋਂ ਛੁਟਕਾਰਾ ਚਾਹੁੰਦਾ ਹੈ, ਆਵਾਮ ਪੰਜਾਬ ਦੇ ਵਿੱਚ ਧਾਰਮਿਕ ਤੌਰ ਤੇ ਇਕਸੁਰਤਾ ਚਾਹੁੰਦਾ ਹੈ, ਆਵਾਮ ਪੰਜਾਬ ਦੇ ਵਿੱਚ ਰੁਜ਼ਗਾਰ ਚਾਹੁੰਦਾ ਹੈ, ਸਕੂਨ ਚਾਹੁੰਦਾ ਹੈ, ਮਸਲਿਆਂ ਦੇ ਹੱਲ ਚਾਹੁੰਦਾ ਹੈ। ਸੋ ਕੀ ਇਹ ਹੁਣ ਇਹ ਨਵੇਂ ਦਲ ਤੋਂ ਆਸ ਕਰੇਗਾ? ਕਿਉਂਕਿ ਪੰਜਾਬ ਦੇ ਵਿੱਚ ਇੱਕ ਰਾਜਨੀਤਿਕ ਖਲਾਅ ਤਾਂ ਪਿਆ, ਉਸ ਖਲਾਅ ਦੀ ਪੂਰਤੀ ਲਈ ਹੁਣ ਸਾਰਿਆਂ ਦੀ ਨਜ਼ਰ ਇੱਧਰ ਹੈ ਕਿ ਕੀ Amritpal Singh ਨਵਾਂ ਦਲ ਬਣਾਉਣਗੇ।